ਜੁਗਾਂ ਤੱਕ ਨਾ ਕਦੇ ਵੀ ਗਾ ਸਕਦੇ। ਸਿਆਹੀ ਲੱਗਦੇ ਸੱਤਾਂ ਸਮੁੰਦਰਾਂ ਦੀ, ਗੁਣ ਤੁਸਾਂ ਦੇ ਲਿਖੇ ਨਹੀਂ ਜਾ ਸਕਦੇ। ਸ਼ੇਸ਼ ਨਾਗ ਜਿਉਂ ਜੀਭਾਂ ਹਜ਼ਾਰ ਹੋਵੇ, ਤੇਰੇ ਨਾਮਾਂ ਦਾ ਅੰਤ ਨਹੀਂ ਪਾ ਸਕਦੇ। ਝੁਕੇ ਸਦਾ ਗੁਰਜੰਟ ਸਿੰਘ ਸੈਰ ਬੈਂਕਾ, ਭਾਣਾ ਮੰਨ ਕੇ ਤੈਨੂੰ ਹਾਂ ਪਾ ਸਕਦੇ।
ਮਨਾ ਮੂਰਖਾ ਸਮਝ ਲੈ ਬਾਣੀ ਦਾ ਫਰਮਾਨ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ।
ਪਰਮ ਸਤਿਕਾਰਯੋਗ ਤੇ ਸਨਮਾਨਯੋਗ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਕਰੋ ਜੀ ਰਸਨਾ ਨੂੰ ਪਵਿੱਤਰ। ਸਾਰੀ ਸੰਗਤ ਗੱਜ ਕੇ ਬੁਲਾ ਦਿਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਨਗਰ ਨਿਵਾਸੀ ਸੰਗਤਾਂ ਵੱਲੋਂ, ਪ੍ਰਬੰਧਕਾਂ ਵੱਲੋਂ, ਗੁਰਸਿੱਖ ਸੰਗਤ ਦੇ ਸਹਿਯੋਗ ਦੇ ਨਾਲ ਧੰਨ ਧੰਨ ਬਾਬਾ ਸਾਧੂ ਰਾਮ ਜੀ ਦੇ ਪਾਵਨ ਅਸਥਾਨਾਂ ਤੇ ਸਰਬੱਤ ਦੇ ਭਲੇ ਵਾਸਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਤਰ ਸਾਹਿਬ ਦੇ ਇਹ ਜੋੜ ਮੇਲਾ ਮਨਾਇਆ ਜਾਂਦਾ। ਆਓ ਗੁਰੂ ਪਿਆਰਿਓ, ਸਮੇਂ ਦੀ ਕਦਰ ਕਰੀਏ। ਬੁਲਾਰੇ ਦਾ ਕਹਿਣ ਨੂੰ ਬੜਾ ਕੁਝ ਜੀ ਕਰਦਾ ਹੁੰਦਾ, ਜਥਿਆਂ ਦੀ ਲਿਸਟ ਲੰਮੀ ਆ, ਸਾਰਿਆਂ ਦੀ ਸਮੇਂ ਦੇ ਨਾਲ ਹਾਜ਼ਰੀ ਲੱਗ ਜਾਵੇ। ਆਓ ਪਹਿਲੀ ਵਾਰ ਇਸ ਪਾਵਨ ਪਵਿੱਤਰ ਦਰਬਾਰ ਦੇ ਦਰਸ਼ਨ ਦੀਦਾਰੇ ਕੀਤੇ ਨੇ, ਜ਼ਿਲ੍ਹਾ ਮਲੇਰਕੋਟਲਾ, ਨਗਰ ਪਿੰਡ ਮੰਨਵੀ। ਆਓ ਗੁਰੂ ਪਿਆਰਿਓ, ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਨੇ ਸਾਨੂੰ ਸਾਧ ਸੰਗਤ ਜੀ ਕੀਰਤਨ ਦੀ ਝੋਲੀ ਦਾਤ ਪਾਈ ਆ, ਪ੍ਰਚਾਰਕ ਬਣਾਇਆ, ਢਾਡੀ ਬਣਾਇਆ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ। ਆਓ ਗੁਰੂ ਪਿਆਰਿਓ, ਕਵੀ ਕਵੀਸ਼ਰ ਬਣਾਇਆ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਸਾਡੇ ਵਿੱਚ ਨਿਮਰਤਾ ਚਾਹੀਦੀ ਹੈ ਗੁਰੂ ਪਿਆਰਿਓ। ਆਓ ਰਲ ਮਿਲ ਕੇ ਰਹੀਏ ਤੇ ਸਾਧ ਸੰਗਤ ਜੀ, ਆਓ ਕਵਿਤਾ ਹੀ ਸਰਵਣ ਕਰੋ। ਸਾਧ ਸੰਗਤ ਜੀ, ਮਾਂ ਦੇ ਕੁੱਖੋਂ ਹੀ ਸੂਰਮਾ ਪੈਦਾ ਹੁੰਦਾ, ਮਾਂ ਦੇ ਕੁੱਖੋਂ ਹੀ ਦਾਨੀ, ਮਾਂ ਦੇ ਕੁੱਖੋਂ ਹੀ ਭਗਤ, ਮਾਂ ਦੇ ਕੁੱਖੋਂ ਹੀ ਸਾਧੂ ਸੰਤਾਂ ਦਾ ਪ੍ਰਕਾਸ਼ ਹੁੰਦਾ। ਅੱਜ ਪ੍ਰਤੱਖ ਨੂੰ ਪਰਮਾਉਣ ਦੀ ਲੋੜ ਨਹੀਂ। ਧੰਨ ਧੰਨ ਬਾਬਾ ਸਾਧੂ ਰਾਮ ਜੀ ਨੇ ਨਾਮ ਜਪਿਆ, ਰੱਬ ਵਰਗੀ ਸੰਗਤਾਂ ਨੂੰ ਨਾਮ ਜਪਾਇਆ ਤੇ ਫਿਰ ਉਹਨਾਂ ਦੇ ਜੋੜ ਮੇਲੇ ਭਰਦੇ ਨੇ। ਆਓ ਕਵਿਤਾ ਹੀ ਸਰਵਣ ਕਰੋ ਗੁਰੂ ਪਿਆਰਿਓ। ਧੰਨ ਧੰਨ ਨੇ ਜਣੈਂਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਮੰਨਵੀ ਵਾਲੇ ਜਥੇ ਤੋਂ ਸੁਮਨਜੀਤ ਅਤੇ ਦਲਜੀਤ ਕੌਰ ਦੇ ਜ਼ੁਬਾਨੀ ਇਸ ਤਰ੍ਹਾਂ ਸਰਵਣ ਕਰੋ ਜੀ।
ਦਾਤੇ ਸੂਰਮੇ ਭਗਤ ਅਵਤਾਰ ਜੀ।
ਦਾਤੇ ਸੂਰਮੇ ਭਗਤ ਅਵਤਾਰ ਜੀ।
ਇਹ ਤਾਂ ਦੁਨੀਆ ਦੀ ਹੁੰਦੀ ਐ ਬਹਾਰ ਜੀ।
ਇਹ ਤਾਂ ਦੁਨੀਆ ਦੀ ਹੁੰਦੀ ਆ ਬਹਾਰ ਜੀ।
ਸੋਹਣਾ ਇਹਨਾਂ ਨਾਲ ਲੱਗੇ ਸੰਸਾਰ ਜੀ।
ਸੋਹਣਾ ਇਹਨਾਂ ਨਾਲ ਲੱਗੇ ਸੰਸਾਰ ਜੀ।
ਜਿਹੜੇ ਦੁਖੀਆਂ ਦੀ ਸੁਣਦੇ ਪੁਕਾਰ ਜੀ।
ਜਿਹੜੇ ਦੁਖੀਆਂ ਦੀ ਸੁਣਦੇ ਪੁਕਾਰ ਜੀ।
ਸਤਪੰਥੀਆਂ ਦੇ ਜਾਏ ਉਪਕਾਰਾਂ ਦੇ ਲਈ ਆਏ, ਮੁੱਢੋਂ ਕਿਹੜੇ ਕਿਹੜੇ ਨਾਮ ਸੁਣਾਵਾਂ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ,
ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਧੰਨ ਮਾਤਾ ਜੀ ਧਰੂ ਤੇ ਪ੍ਰਹਿਲਾਦ ਦੀ।
ਧੰਨ ਮਾਤਾ ਜੀ ਧਰੂ ਤੇ ਪ੍ਰਹਿਲਾਦ ਦੀ।
ਦਿੱਤੀ ਪੁੱਤਰਾਂ ਨੂੰ ਸਿੱਖਿਆ ਗਾਦ ਦੀ।
ਦਿੱਤੀ ਪੁੱਤਰਾਂ ਨੂੰ ਸਿੱਖਿਆ ਆਗਾਦ ਦੀ।
ਲੱਗੀ ਮਾਮਾ ਤੋਂ ਲਗਨ ਸੱਚੀ ਯਾਦ ਦੀ।
ਲੱਗੀ ਮਾਵਾਂ ਤੋਂ ਲਗਨ ਸੱਚੀ ਯਾਦ ਦੀ।
ਪਾ ਕੇ ਪਦਵੀ ਅਟਲ ਮੋਨੇ ਆਦ ਦੀ।
ਪਾ ਕੇ ਪਦਵੀ ਅਟਲ ਮੋਨੇ ਆਦ ਦੀ।
ਲੈ ਕੇ ਸੱਚਖੰਡ ਰਾਜ ਰੱਬੀ ਝੂਲਦੇ ਆ ਤਾਜ, ਹੱਥੀਂ ਕਰਦੇ ਫਰਸ਼ ਤੇ ਛਾਵਾਂ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ,
ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਧੰਨ ਮਾਈਆਂ ਵਿੱਚ ਮਾਈ ਸੀ ਫਰੀਦ ਦੀ।
ਧੰਨ ਮਾਈਆਂ ਵਿੱਚੋਂ ਮਾਈ ਸੀ ਫਰੀਦ ਦੀ।
ਲਾਈ ਪੁੱਤ ਨੂੰ ਪ੍ਰੀਤੀ ਅੱਲਾ ਦੀਦ ਦੀ।
ਲਾਈ ਪੁੱਤ ਨੂੰ ਪ੍ਰੀਤੀ ਅੱਲਾ ਦੀਦ ਦੀ।
ਦਾਤ ਦੇ ਗਿਆ ਦਤਾਰ ਵੇਖੋ ਦੀਦ ਦੀ।
ਦਾਤ ਦੇ ਗਿਆ ਦਤਾਰ ਦੇਖੋ ਦੀਦ ਦੀ।
ਪੀੜੀ ਰੋਸ਼ਨੀ ਖਵਾਜੇ ਦੇ ਮੁਰੀਦ ਦੀ।
ਪੀੜੀ ਰੋਸ਼ਨੀ ਖਵਾਜੇ ਦੇ ਮੁਰੀਦ ਦੀ।
ਨਾਮ ਪਾਣੀ ਜੋ ਚੜਾਤਾ ਉਹਦੀ ਚਾਹੁੰਦੀ ਸੀਗੀ ਮਾਤਾ, ਇਹਨੂੰ ਅੱਲਾ ਦਾ ਮੈਂ ਭਗਤ ਬਣਾਵਾਂ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ,
ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਮੈਨਾਵਤੀ ਦਾ ਪੁੱਤਰ ਗੋਪੀ ਚੰਦ ਸੀ।
ਮੈਨਾਵਤੀ ਦਾ ਪੁੱਤਰ ਗੋਪੀ ਚੰਦ ਸੀ।
ਉਹਦਾ ਲਾਡਲਾ ਹੀ ਕੋਈ ਫਰਜ਼ੰਦ ਸੀ।
ਉਹਦਾ ਲਾਡਲਾ ਹੀ ਕੋਈ ਫਰਜ਼ੰਦ ਸੀ।
ਦਿੱਤੀ ਪੁੱਤਰ ਨੂੰ ਸਿੱਖਿਆ ਬੁਲੰਦ ਸੀ।
ਦਿੱਤੀ ਪੁੱਤਰਾਂ ਨੂੰ ਸਿੱਖਿਆ ਬੁਲੰਦ ਸੀ।
ਹੱਥੀਂ ਤੋਰਿਆ ਪ੍ਰੇਮ ਵਾਲੇ ਪੰਧ ਸੀ।
ਹੱਥੀਂ ਤੋਰਿਆ ਪ੍ਰੇਮ ਵਾਲੇ ਪੰਧ ਸੀ।
ਰਾਜ ਭਾਗ ਜੋ ਛੁਡਾਵੇ, ਨਾਮ ਰੱਬ ਦਾ ਜਪਾਵੇ, ਮਾਪਾ ਹੁੰਦਾ ਹੈ ਇਹੋ ਜਿਹਾ ਟਾਵਾਂ ਟਾਵਾਂ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ,
ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਧੰਨ ਧੰਨ ਮਾਤਾ ਰਾਮ ਦੀ ਕੌਸ਼ਲਿਆ।
ਧੰਨ ਧੰਨ ਮਾਤਾ ਰਾਮ ਦੀ ਕੌਸ਼ਲਿਆ।
ਭਾਰ ਭੂਮੀ ਦਾ ਹਰਨ ਰਾਮ ਘੱਲਿਆ।
ਭਾਰ ਭੂਮੀ ਦਾ ਹਰਨ ਰਾਮ ਘੱਲਿਆ।
ਜਿਹਨੇ ਤਾਰੀ ਸਿੱਲ ਪੱਥਰ ਅਹੱਲਿਆ।
ਜਿਹਨੇ ਤਾਰੀ ਸਿੱਲ ਪੱਥਰ ਅਹੱਲਿਆ।
ਦੁੱਖ ਦੇਸ ਦਾ ਗਿਆਨੀ ਉਹ ਤੋਂ ਝੱਲਿਆ।
ਦੁੱਖ ਦੇਸ ਦਾ ਗਿਆਨੀ ਉਹ ਤੋਂ ਝੱਲਿਆ।
ਆਪ ਲੈ ਕੇ ਬਨਵਾਸ ਕੀਤਾ ਜ਼ਾਲਮਾਂ ਦਾ ਨਾਸ, ਰਾਮ ਨਾਮ ਦੀ ਕੀ ਸਿਫਤ ਸੁਣਾਵਾਂ।
ਜਿਨ੍ਹਾਂ ਦੇ ਪੁੱਤ ਰਹਿਬਰ ਬਣੇ।
ਧੰਨ ਧੰਨ ਨੇ ਜਣੈਦੀਆਂ ਮਾਵਾਂ।
ਜਿਨ੍ਹਾਂ ਦੇ ਪੁੱਤ ਰਹਿਬਰ ਬਣੇ, ਧੰਨ ਧੰਨ ਨੇ ਜਣੈਦੀਆਂ ਮਾਵਾਂ।
ਕੀਤੀ ਰੱਬ ਨੇ ਤ੍ਰਿਪਤ ਤ੍ਰਿਪਤਾ।
ਕੀਤੀ ਰੱਬ ਨੇ ਤ੍ਰਿਪਤ ਤ੍ਰਿਪਤਾ।
ਗਾਉਂਦਾ ਰਹੂਗਾ ਜਹਾਨ ਸਦਾ ਸਿਫਤਾਂ।
ਗਾਉਂਦਾ ਰਹੂਗਾ ਜਹਾਨ ਸਦਾ ਸਿਫਤਾਂ।
ਹੋਈਆਂ ਰੋਸ਼ਨ ਅਮਰ ਇਹ ਲਿਖਤਾਂ।
ਹੋਈਆਂ ਰੋਸ਼ਨ ਅਮਰ ਇਹ ਲਿਖਤਾਂ।
ਤੁਸੀਂ ਹਰੀਆਂ ਜਗਤ ਦੀਆਂ ਬਿਪਤਾਂ।
ਤੁਸੀਂ ਹਰੀਆਂ ਜਗਤ ਦੀਆਂ ਬਿਪਤਾਂ।
ਗੁਰੂ ਨਾਨਕ ਦੀ ਮਾਤਾ ਜੀ ਦੇ ਪੁੱਤਰ ਵਿਧਾਤਾ, ਉਸ ਸ਼ਬਦੀ ਨੂੰ ਸੀਸ ਝੁਕਾਵਾਂ।
ਜਿਨ੍ਹਾਂ ਦੇ ਪੁੱਤ ਰਹਿਬਰ ਬਣੇ।
ਧੰਨ ਧੰਨ ਨੇ ਜਣੈਦੀਆਂ ਮਾਵਾਂ।
ਜਿਨ੍ਹਾਂ ਦੇ ਪੁੱਤ ਰਹਿਬਰ ਬਣੇ, ਧੰਨ ਧੰਨ ਨੇ ਜਣੈਦੀਆਂ ਮਾਵਾਂ।
ਧੰਨ ਧੰਨ ਮਾਤਾ ਗੁਰੂ ਦਸਮੇਸ਼ ਦੀ।
ਧੰਨ ਧੰਨ ਮਾਤਾ ਗੁਰੂ ਦਸ਼ਮੇਸ਼ ਦੀ।
ਜਿਹਦਾ ਲਾਲ ਜੜ ਪੱਟ ਗਿਆ ਮਲੇਛ ਦੀ।
ਜਿਹਦਾ ਲਾਲ ਜੜ ਪੱਟ ਗਿਆ ਮਲੇਛ ਦੀ।
ਕੀਤਾ ਸਾਰਾ ਸਰਬੰਸ ਭੇਟਾ ਦੇਸ ਦੀ।
ਕੀਤਾ ਸਾਰਾ ਸਰਬੰਸ ਭੇਟਾ ਦੇਸ ਦੀ।
ਕੀ ਕਹੀਏ ਕੁਰਬਾਨੀ ਗੁਰੂ ਏਸ ਦੀ।
ਕੀ ਕਹੀਏ ਕੁਰਬਾਨੀ ਗੁਰੂ ਏਸ ਦੀ।
ਮਾਤਾ ਗੁਜਰੀ ਦੇ ਨੂਰ ਜਿੱਥੇ ਬੈਠ ਗਏ ਹਜੂਰ, ਪੂਜਨੀਕ ਉਹ ਹੋ ਗਈਆਂ ਥਾਵਾਂ।
ਜਿਨ੍ਹਾਂ ਦੇ ਪੁੱਤ ਸੂਰਮੇ ਬਣੇ।
ਧੰਨ ਧੰਨ ਨੇ ਜਣੈਦੀਆਂ ਮਾਵਾਂ।
ਜਿਨ੍ਹਾਂ ਦੇ ਪੁੱਤ ਸੂਰਮੇ ਬਣੇ, ਧੰਨ ਧੰਨ ਨੇ ਜਣੈਦੀਆਂ ਮਾਵਾਂ।
ਤੁਸੀਂ ਨਿਰੇ ਸੀ ਸਮੁੰਦਰ ਪਿਆਰ ਦੇ।
ਤੁਸੀਂ ਨਿਰੇ ਸੀ ਸਮੁੰਦਰ ਪਿਆਰ ਦੇ।
ਜਦੋਂ ਦਿੰਦੇ ਸੀ ਦੀਦਾਰ ਦਿਲ ਠਾਰ ਦੇ।
ਜਦੋਂ ਦਿੰਦੇ ਸੀ ਦੀਦਾਰ ਦਿਲ ਠਾਰ ਦੇ।
ਕੱਲੇ ਕੱਲੇ ਤਾਈਂ ਰਹੇ ਸਤਿਕਾਰ ਦੇ।
ਕੱਲੇ ਕੱਲੇ ਤਾਈਂ ਰਹੇ ਸਤਿਕਾਰ ਦੇ।
ਵਿੱਚ ਪੈ ਗਿਆ ਜੋਗਿੰਦਰ ਵਿਚਾਰ ਦੇ।
ਵਿੱਚ ਪੈ ਗਿਆ ਜੋਗਿੰਦਰ ਵਿਚਾਰ ਦੇ।
ਕਿਵੇਂ ਕਰਾਂ ਸਤਿਕਾਰ, ਐਨੀ ਹੈ ਨੀ ਮੈਨੂੰ ਸਾਰ, ਕਿਹੜੇ ਸ਼ਬਦਾਂ ਦੇ ਨਾਲ ਸਹਿਲਾਵਾਂ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ।
ਧੰਨ ਧੰਨ ਨੇ ਜਣੈਦੀਆਂ ਮਾਵਾਂ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ।
ਧੰਨ ਧੰਨ ਨੇ ਜਣੈਦੀਆਂ ਮਾਵਾਂ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ, ਧੰਨ ਧੰਨ ਨੇ ਜਣੈਦੀਆਂ ਮਾਵਾਂ। ਆਓ ਗੁਰੂ ਪਿਆਰਿਓ, ਸਮੇਂ ਦੀ ਸਮਾਪਤੀ ਹੈ ਜੀ।